ਤੇ ਆਪਾਂ ਬਣਾਉਣ ਲੱਗੇ ਹਾਂ panjiri ਤੇ ਆਹ ਸਮਾਨ ਲਿਆ, ਆਟਾ ਲਿਆ ਤੇ ਬਾਕੀ ਜੋ ਆਪਾਂ ਮਾਵੇ ਖਸਖਸ ਲਈ ਆ, ਮਗਜ਼ ਕੱਦੂ ਵਾਲੇ ਤੇ ਛੋਟੇ ਮਗਜ਼ ਜਿਹੜੇ ਚਿੱਟੇ ਹੁੰਦੇ ਨੇਗੇ, ਬਦਾਮ, ਕਾਜੂ, ਕਿਸ਼ਮਿਸ਼, ਸਾਬਤ ਕਾਲੀਆਂ ਮਿਰਚਾਂ, ਗੋਂਦ ਤੇ ਬੂਰਾ ਖੰਡ। ਘਿਓ ਆਪਾਂ ਲੈਂਦੇ ਹਾਂ, ਆਪਾਂ 2 ਕਿੱਲੋ ਘਿਓ ਦੇ ਹਿਸਾਬ ਨਾਲ ਸਮਾਨ ਲਿਆਂਦਾ ਸੀਗਾ। ਬਾਕੀ ਇੱਕ ਵਾਰੀ ਤੁਹਾਨੂੰ ਕੱਢ ਕੇ ਸਾਰਾ ਕੁਝ ਮੈਂ ਫਿਰ ਤੋਂ ਦਿਖਾਉਂਦੀ ਹਾਂ। ਖਸਖਸ ਇੱਦਾਂ ਹੀ ਰੱਖ ਲਈ ਤੇ ਹੁਣ ਆਪਾਂ ਪਹਿਲਾਂ ਗੋਂਦ ਨੂੰ ਫਰਾਈ ਕਰਾਂਗੇ ਘਿਓ ਦੇ ਵਿੱਚ। ਦੇਸੀ ਘਿਓ ਲੈ ਲਿਆ ਤੇ ਇਹਦੇ ਵਿੱਚ ਪਹਿਲਾਂ ਪਾ ਦਾਂਗੇ। ਹੁਣ ਇੱਥੇ ਆਪਾਂ ਕੀ ਕਰਨਾ, ਬਦਾਮਾਂ ਤੇ ਕਾਜੂਆਂ ਨੂੰ 2 ਮਿੰਟ ਲਈ ਆਪਾਂ ਰੋਸਟ ਕਰਾਂਗੇ। ਰੋਸਟ ਕਰਨ ਦਾ ਫਾਇਦਾ ਕੀ ਆ, ਜਿਹੜੇ ਕਿ ਇਹਨਾਂ ਦਾ ਕਰੰਚੀਪਨ ਹੁੰਦਾ ਨਾ, ਉਹ ਜ਼ਿਆਦਾ ਕਰੰਚੀ ਹੋ ਜਾਂਦੇ ਤੇ ਖਾਣ ਦੇ ਵਿੱਚ ਜਦ ਮੂੰਹ ਦੇ ਵਿੱਚ ਆਉਂਦੇ ਆ ਨਾ, ਤਾਂ ਵਧੀਆ ਲੱਗਦੇ ਹੈਗੇ। ਤੇ ਬਾਕੀ ਤੁਸੀਂ ਇਹ ਸਟੈਪ ਜੇ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਬਗੈਰ ਉੱਦਾਂ ਹੀ ਪਾ ਸਕਦੇ ਹੋਗੇ। ਤੇ ਪਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ, 2 ਕੁ ਮਿੰਟ ਕਰ ਲੈਣਾ, ਜ਼ਿਆਦਾ ਨਹੀਂ ਕਰਨਾ, ਜ਼ਿਆਦਾ ਕਲਰ ਨਹੀਂ ਚੇਂਜ ਕਰਨਾ ਕਿਉਂਕਿ ਨਹੀਂ ਫਿਰ ਕੜਵਾਪਨ ਆ ਜਾਂਦਾ। ਤੇ ਆਹ ਦੇਖੋ, ਬਸ ਸੇਮ ਜਿੰਨੇ ਵੀ ਆਪਾਂ ਉਹ ਲਏ ਨੇ ਨਾ, ਹੁਣ ਥੋੜ੍ਹੀਆਂ ਬਸ ਦਾਖਾਂ ਨੂੰ ਵੀ ਕਰ ਲਾਂਗੇ, ਦਾਖਾਂ ਵੀ ਫੁੱਲ ਜਾਣਗੀਆਂ ਤੇ ਨਾਲ ਹੀ ਆਪਾਂ ਇਹਨਾਂ ਦੇ ਪਾ ਦਾਂਗੇ ਮਗਜ਼। ਬਾਕੀ ਤੁਸੀਂ ਜੇ ਤੁਹਾਨੂੰ ਕੋਈ ਇਹਨਾਂ ਚੋਂ ਚੀਜ਼ ਨਹੀਂ ਵਧੀਆ ਲੱਗਦੀ ਤਾਂ ਤੁਸੀਂ ਉਹਨੂੰ ਘੱਟ ਜਾਂ ਹਟਾ ਸਕਦੇ ਹੋਗੇ। ਤੇ ਪਰ ਆਪਾਂ ਇੱਦਾਂ ਦੀ ਕੋਈ ਚੀਜ਼ ਨਹੀਂ ਪਾਈ ਹੈਗੀ, ਸਾਰੀਆਂ ਇਹ ਚੀਜ਼ਾਂ ਦੇ ਫਾਇਦਾ ਹੀ ਨੇਗੇ, ਸਰਦੀਆਂ ਦੇ ਵਿੱਚ ਹੀ ਖਾਧੀਆਂ ਜਾਂਦੀਆਂ ਨੇ। ਤੇ ਉੱਦਾਂ ਤਾਂ ਕਰਕੇ ਆਹ ਦੇਖੋ, ਬਸ ਇਹਨਾਂ ਨੂੰ ਵੀ, ਮਗਜ਼ਾਂ ਨੂੰ ਵੀ, ਇਹਨਾਂ ਦੇ ਵਿੱਚੋਂ ਨਾ ਚਟਕਣ ਦੀ ਆਵਾਜ਼ ਆਊਗੀ, ਜਿੱਦਾਂ ਭੁੰਨੇ ਜਾਂਦੇ ਹੁੰਦੇ ਆ ਨਾ, ਟਕ ਟਕ ਦੀ ਆਵਾਜ਼ ਆਊਗੀ। ਤਾਂ 2 ਕੁ ਮਿੰਟ ਲੱਗਦੇ ਨੇ ਬਸ, 2 ਮਿੰਟਾਂ ਬਾਅਦ ਤੁਸੀਂ ਇਹਨਾਂ ਨੂੰ ਵੀ ਕੱਢ ਲੈਣਾ। ਤੇ ਇਹਨਾਂ ਦੇ ਨਾਲ ਬਸ ਕਰਨ ਦੇ ਨਾਲ ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਕਰਕੇ ਪਾ ਕੇ ਦੇਖਿਓ, ਤੇ ਜੋ panjiri ਆ ਉਹਦਾ ਟੇਸਟ ਵੱਖਰਾ ਹੀ ਆਊਗਾ। ਰੋਸਟੀ ਜੇ ਸਾਰੇ ਡਰਾਈ ਫਰੂਟਸ ਵਿੱਚ ਜਦ ਪਾਵਾਂਗੇ ਬੜਾ ਹੀ ਵਧੀਆ ਲੱਗਦਾ। ਤੇ ਆ ਦੇਖੋ, ਆਪਾਂ ਇਹਨਾਂ ਨੂੰ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਗੋਂਦ ਨੂੰ ਕਰਾਂਗੇ। ਘਿਓ ਥੋੜ੍ਹਾ ਜਿਹਾ ਹੋਰ ਪਾ ਲਿਆ ਤੇ ਗੋਂਦ ਨੂੰ ਥੋੜ੍ਹਾ ਥੋੜ੍ਹਾ ਕਰਕੇ ਫਰਾਈ ਕਰਾਂਗੇ, ਕਿਉਂਕਿ ਜੇ ਆਪਾਂ ਇਕੱਠੀ ਪਾ ਦਾਂਗੇ ਤਾਂ ਇਹ ਚੰਗੀ ਤਰ੍ਹਾਂ ਫਰਾਈ ਨਹੀਂ ਹੁੰਦੀ ਹੈਗੀ, ਫੁੱਲਦੀ ਨਹੀਂ ਹੈਗੀ। ਇਸ ਕਰਕੇ ਇਹ ਗੱਲ ਧਿਆਨ 'ਚ ਰੱਖਣੀ ਆ। ਥੋੜ੍ਹੀ ਥੋੜ੍ਹੀ ਕਰਕੇ ਬਸ ਤੁਸੀਂ ਇਹਨੂੰ ਘੱਟ ਫਲੇਮ 'ਤੇ ਰੋਸਟ ਕਰ ਲੈਣਾ ਤੇ ਚੰਗੀ ਤਰ੍ਹਾਂ ਇਹ ਭੁਰਭੁਰੀ ਜਿਹੀ ਹੋ ਜਾਂਦੀ ਆ। ਦੇਖੋ, ਫੁੱਲ ਗਈ ਆ ਤੇ ਇਹਨੂੰ ਵੀ ਆਪਾਂ ਸਾਈਡ 'ਤੇ ਕੱਢ ਲਾਂਗੇ। ਸੇਮ ਇਸੇ ਤਰੀਕੇ ਦੇ ਨਾਲ ਜੋ ਫੁੱਲ ਪਤਾਸੇ ਹੁੰਦੇ ਨੇ, ਉਹਨਾਂ ਨੂੰ ਆਪਾਂ ਬਿਨਾਂ ਘਿਓ ਤੋਂ ਫਰਾਈ ਕਰ ਲਾਂਗੇ। ਆ ਦੇਖੋ, ਇਹ ਵੀ panjiri ਦੇ ਵਿੱਚ ਵਧੀਆ ਹੁੰਦੇ ਨੇ, ਕੈਲਸ਼ੀਅਮ ਦਾ, ਫਾਈਬਰ ਦਾ ਖਜ਼ਾਨਾ ਹੁੰਦੇ ਨੇਗੇ ਤੇ ਵਧੀਆ ਹੁੰਦੇ ਨੇ, ਪਾਉਣੇ ਚਾਹੀਦੇ ਨੇ ਆਪਾਂ ਨੂੰ। ਤੇ ਮੈਂ 1.5 ਕੁ ਕੌਲੀ ਲਈ ਆਗੀ ਤੇ ਆਪਾਂ ਇਹਨਾਂ ਨੂੰ ਵੀ 3 ਤੋਂ 4 ਮਿੰਟ ਲੱਗਦੇ ਨੇਗੇ, ਫਰਾਈ ਕਰ ਲਿਆ। ਇਹਦੇ ਵਿੱਚ ਕੋਈ ਵੀ ਆਪਾਂ ਘਿਓ ਵਗੈਰਾ ਨਹੀਂ ਪਾਇਆ ਸੀ, ਉਹੀ ਕੜਾਹੀ ਦੇ ਵਿੱਚੋਂ ਸਾਰਾ ਗੋਂਦ ਕਰਕੇ ਨਾ ਸਾਰਾ ਘਿਓ ਗੋਂਦ 'ਚ ਹੀ ਲੱਗ ਗਿਆ ਸੀ। ਤੇ ਆ ਦੇਖੋ, ਸਾਰੀਆਂ ਚੀਜ਼ਾਂ ਤਿਆਰ ਹੋ ਗਈਆਂ ਤੇ ਹੁਣ ਆਪਾਂ ਪਹਿਲਾਂ ਅੱਗ ਮਚਾ ਲਈਏ, ਚੁੱਲ੍ਹੇ 'ਤੇ ਰਲਾਵਾਂਗੇ, ਕਿਉਂਕਿ ਉੱਥੇ ਗੈਸ 'ਤੇ ਖੜਨਾ ਨਾ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ ਇੰਨਾ ਸਮਾਂ, ਤੇ ਉਹਦੇ ਕਰਕੇ। ਤੇ ਸਾਰਾ ਆਪਾਂ ਜੋ ਡਰਾਈ ਫਰੂਟਸ ਵਗੈਰਾ ਸੀ, ਕਿਉਂਕਿ ਇਹਨਾਂ ਨੂੰ ਘੱਟ ਅੱਗ 'ਤੇ ਉਹ ਕਰਨਾ ਹੁੰਦਾ ਤੇ ਚੁੱਲ੍ਹੇ 'ਤੇ ਕਈ ਵਾਰੀ ਅੱਗ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਫਿਰ ਜਲਣ ਦਾ ਖਤਰਾ ਜਿਹਾ ਰਹਿੰਦਾ ਵਾ। ਤੇ ਆਪਾਂ ਉਹਨਾਂ ਨੂੰ ਉੱਥੇ ਕਰ ਲਿਆ ਤੇ ਇੱਥੇ ਹੁਣ ਆਪਾਂ panjiri ਰਲਾਵਾਂਗੇ। ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਤੁਸੀਂ ਰਲਾ ਕੇ ਦੇਖਿਓ, ਡਰਾਈ ਫਰੂਟਸ ਵਗੈਰਾ ਨੂੰ ਨਾ ਰੋਸਟ ਕਰਕੇ ਪਾਇਓ, ਤੁਹਾਨੂੰ ਸਵਾਦ ਬੜਾ ਹੀ ਵਧੀਆ ਲੱਗੇਗਾ। ਤੁਸੀਂ ਹਰ ਵਾਰ ਫਿਰ ਇੱਦਾਂ ਹੀ ਬਣਾਓਗੇ। ਤੇ ਕੋਈ ਵੀ ਆਪਾਂ ਇੱਦਾਂ ਨਹੀਂ ਬਣਾਉਣੀ ਹੈਗੀ ਵੀ ਹਾਂ ਡਰਾਈ ਫਰੂਟਸ ਵਿੱਚ ਦਿਖਣ ਨਾ, ਆਪਾਂ ਪੂਰੀ ਚੰਗੀ ਮਾਤਰਾ ਨਾਲ ਪਾ ਕੇ ਬਣਾਵਾਂਗੇ ਵੀ ਆਪਾਂ ਜਦ ਖਾਈਏ panjiri ਨੂੰ ਤਾਂ ਹਰ ਇੱਕ ਬਾਈਟ ਦੇ ਵਿੱਚ ਆਉਣ, ਤਾਂ ਉਹ ਫਿਰ panjiri ਦਾ ਸਵਾਦ ਹੀ ਵੱਖਰਾ ਹੋ ਜਾਂਦਾ। ਤੇ ਤੁਸੀਂ ਵੀ ਜ਼ਰੂਰ ਬਣਾਇਓ। ਚਲੋ ਜੀ, ਅੱਗ ਮਚਾ ਲਈਏ, ਫਿਰ ਆਪਾਂ ਗੱਲਬਾਤ ਕਰਦੇ ਹਾਂ ਅੱਗੇ।
ਚਾਰ ਪੰਜ ਕਤੂਰੇ ਸੀਗੇ ਉੱਥੇ ਖੱਤੇ 'ਚ ਆਪਣੇ।
ਹਾਂਜੀ।
ਮੋਟਰ ਤੇ ਇੱਕ ਬਚ ਗਿਆ ਸੀਗਾ, ਐਡਾ ਸਾਰਾ ਹੋਇਆ ਪਿਆ ਸੀ। ਉਹ ਗਿਆਨੀ ਦੁੱਧ ਵੀ ਪਾਉਂਦਾ, ਰੋਟੀ ਵੀ ਖਵਾਉਂਦਾ ਉਹਨਾਂ ਨੂੰ। ਘੁੱਗੜ ਵਰਗਾ ਪਿਆ ਸੀ। ਅੱਜ ਸਵੇਰੇ 6:30 ਵਜੇ ਟਰੱਕ ਵਾਲਿਆਂ ਨੇ ਫੇਟ ਮਾਰ ਕੇ ਮਾਰ ਸਾਰਾ ਸੜਕ ਤੇ ਜਾ ਚੜਿਆ ਕਿਤੇ।
ਲਓ ਜੀ, ਅੱਗ ਆਪਣੀ ਮੱਚ ਗਈ ਤੇ ਘਿਓ ਆਪਾਂ ਪਾ ਲਿਆ ਵਿੱਚ। ਘਿਓ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ ਤੇ ਜਦ ਤੱਕ ਆਪਾਂ ਕੀ ਕਰਾਂਗੇ ਨਾ, ਜੋ ਆਪਾਂ ਆਪਣੇ ਡਰਾਈ ਫਰੂਟਸ ਵਗੈਰਾ ਲਏ ਨੇ, ਜਿੱਦਾਂ ਕਿ ਗੋਂਦ ਵਗੈਰਾ, ਇਹਨੂੰ ਜ਼ਿਆਦਾ ਤਾਂ ਪਾਊਡਰ ਨਹੀਂ ਕਰਨਾ ਹੁੰਦਾ, ਬਸ ਹਲਕਾ ਜਿਹਾ ਦੈੜ ਜਿਹਾ ਕਰ ਲਾਂਗੇ। ਕੁੰਡੀ ਘੋਟਣੇ ਦੇ ਵਿੱਚ ਹੀ ਕਰਾਂਗੇ, ਮਿਕਸੀ ਦੇ ਵਿੱਚ ਨਹੀਂ ਕਰਾਂਗੇ, ਕਿਉਂਕਿ ਮਿਕਸੀ ਦੇ ਵਿੱਚ ਫਿਰ ਜ਼ਿਆਦਾ ਪਾਊਡਰ ਜਿਹਾ ਹੋ ਜਾਂਦਾ। ਤੇ ਬਾਕੀ ਵੀ ਆਪਾਂ ਜੋ ਵੀ ਡਰਾਈ ਫਰੂਟਸ ਵਗੈਰਾ ਲਏ ਨੇ, ਮਗਜ਼, ਦਾਖਾਂ, ਇਹਨਾਂ ਨੂੰ ਤਾਂ ਉੱਦਾਂ ਹੀ ਪਾ ਦਾਂਗੇ, ਇਹਨਾਂ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ ਕੁੱਟਣ ਦੀ। ਤੇ ਬਾਕੀ ਜੋ ਕਾਜੂ ਤੇ ਬਦਾਮ ਨੇ, ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਦੈੜ ਜਿਹਾ ਕਰ ਲਾਂਗੇ, ਬਸ ਦੋ ਤਿੰਨ ਸੋਟੇ ਜਿਹੇ ਮਾਰ ਲਾਂਗੇ। ਤੇ ਕਿਉਂਕਿ ਜ਼ਿਆਦਾ ਪਾਊਡਰੀ ਜੇ ਤਾਂ ਫਿਰ ਵਧੀਆ ਵੀ ਨਹੀਂ ਲੱਗਦੇ ਹੈਗੇ, ਜਿੰਨਾ ਚਿਰ ਮੂੰਹ 'ਚ ਨਾ ਆਉਣ ਇਹਨਾਂ ਦਾ ਟੋਟਾ। ਤੇ ਬਾਕੀ ਤੁਸੀਂ ਜਿੱਦਾਂ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਉਹਦੇ ਆਪਣੇ ਟੇਸਟ ਦੇ ਅਕੋਰਡਿੰਗ ਇਹ ਚੀਜ਼ਾਂ ਨੂੰ ਕਰ ਸਕਦੇ ਹੋਗੇ। ਤੇ ਆ ਦੇਖੋ, ਜਿੱਦਾਂ ਹੁਣ ਮੈਂ ਕੁੱਟ ਰਹੀ ਹਾਂ ਗੋਂਦ ਨੂੰ, ਆਪਾਂ ਬਸ ਹਲਕਾ ਜਿਹਾ ਦੋ ਸੋਟੇ ਮਾਰਾਂਗੇ ਤੇ ਇਹਨੂੰ ਜ਼ਿਆਦਾ ਨਹੀਂ ਪਾਊਡਰੀ ਜਿਹੀ ਬਣਾਉਣਾ ਹੈਗਾ। ਤੇ ਸਾਰੀਆਂ ਚੀਜ਼ਾਂ ਨੂੰ ਬਸ ਆਪਾਂ ਇਦਾਂ ਹੀ ਤਿਆਰ ਕਰ ਲਾਂਗੇ।
Waheguru.
ਜਿੱਦਾਂ ਜਿੱਦਾਂ ਆਪਾਂ ਇਹਨੂੰ ਭੁੰਨੀ ਜਾਵਾਂਗੇ ਨਾ, ਪਹਿਲਾਂ ਦੇਖੋ ਕਿੰਨਾ ਗਾੜ੍ਹਾ ਸੀਗਾ ਆਪਣਾ, ਉੱਦਾਂ ਉੱਦਾਂ ਆਇਲ ਇਹਨੇ ਤੇਲ ਛੱਡੀ ਜਾਣਾ, ਘਿਓ। ਬਸ ਭੁੰਨਣਾ ਜ਼ਰੂਰੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 100 ਗ੍ਰਾਮ ਮੈਂ ਲਿਆ ਨਾਰੀਅਲ ਦਾ ਬੁਰਾਦਾ, ਇਹ ਵੀ ਪਾ ਦਾਂਗੇ। ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਕਿਉਂਕਿ ਨਾਰੀਅਲ ਵੀ ਠੰਡ ਦੇ ਵਿੱਚ ਵਧੀਆ ਹੁੰਦਾ, ਖਾਣਾ ਚਾਹੀਦਾ ਆਪਾਂ ਨੂੰ। ਤੇ ਬਾਕੀ ਸਾਨੂੰ ਇਹਦਾ ਟੇਸਟ ਵਧੀਆ ਲੱਗਦਾ, ਇਸ ਕਰਕੇ ਅਸੀਂ ਪਾਇਆ। ਤੇ ਕਈਆਂ ਨੂੰ ਟੇਸਟ ਨਾਰੀਅਲ ਦਾ ਨਹੀਂ ਵਧੀਆ ਲੱਗਦਾ, ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਬਸ ਨਾਰੀਅਲ ਨੂੰ ਵੀ ਆਪਾਂ ਇਸ ਸਟੇਜ ਤੇ ਪਾਉਣਾ ਜਦੋਂ ਆਟਾ ਆਪਣਾ ਬਸ ਭੁੰਨਿਆ ਜਾਵੇ ਆਲਮੋਸਟ, ਤੇ ਥੋੜ੍ਹਾ ਜਿਹਾ ਬਸ 2-3 ਮਿੰਟ ਇਹਨੂੰ ਪਾ ਕੇ ਭੁੰਨ ਲਵਾਂਗੇ, ਕਿਉਂਕਿ ਨਾਰੀਅਲ ਨੂੰ ਵੀ ਜਦ ਆਪਾਂ ਭੁੰਨ ਲੈਂਦੇ ਹਾਂ ਨਾ ਥੋੜ੍ਹਾ ਜਿਹਾ, ਉਹਦਾ ਵੀ ਜੋ ਟੇਸਟ ਆ ਹੋਰ ਨਿਕਲ ਕੇ ਆਉਂਦਾ ਵਧੀਆ। ਇਸ ਕਰਕੇ ਬਸ ਹਿਲਾਉਂਦੇ ਲਗਾਤਾਰ ਰਹਿਣਾ। ਤੇ ਤੁਸੀਂ ਵੀ ਬਣਾਇਓ, ਤੁਸੀਂ ਕਿੱਦਾਂ ਬਣਾਉਂਦੇ ਹੋ ਤੁਸੀਂ ਦੱਸਿਓ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਸ ਆਟੇ ਦੀ ਭੁਨਾਈ panjiri 'ਚ ਹੋਰ ਕੋਈ ਵੀ ਰੋਕਟ ਸਾਇੰਸ ਨਹੀਂ ਹੈਗੀ, ਸਿਰਫ ਆਟੇ ਦੀ ਭੁਨਾਈ ਆ। ਤੁਸੀਂ ਇੱਥੇ ਇੱਕ ਚੀਜ਼ ਕੀ ਕਰ ਸਕਦੇ ਹੋ, ਤੁਸੀਂ ਬੇਸਣ ਵੀ ਪਾ ਸਕਦੇ ਹੋ। ਪਾਉਣਾ ਮੈਂ ਵੀ ਸੀ ਪਰ ਹੈ ਨਹੀਂ ਸੀ। ਤੇ ਦਲਜੀਤ ਹੁਣੀ ਅੱਜ ਬੀਜ ਰਹੇ ਸੀ ਕਣਕ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਨਹੀਂ। ਮੈਂ ਕਿਹਾ ਚਲ ਜਦ ਹੁਣ ਅਗਲੀ ਵਾਰ ਬਣਾਵਾਂਗੇ, ਉਹ ਬੇਸਣ ਵਾਲੀ ਬਣਾ ਲਾਂਗੇ। ਇਹ ਹੁਣ ਮਟੀਰੀਅਲ ਆਪਣਾ ਪਰਸੋਂ ਦਾ ਲਿਆਂਦਾ ਹੋਇਆ, ਕਿਉਂਕਿ ਇਹੀ ਤਾਂ ਹੁਣ 2-2.5 ਮਹੀਨੇ ਹੁੰਦੇ ਨੇ, ਚਲ ਠੰਡ 'ਚ ਖਾਧੀ ਜਾਂਦੀ ਆ। ਤੇ ਫਿਰ ਆਪਾਂ ਤੁਹਾਡੇ ਨਾਲ ਬੇਸਣ ਵਾਲੀ ਵੀ ਜ਼ਰੂਰ ਸ਼ੇਅਰ ਕਰਾਂਗੇ। ਉਹ ਇੱਦਾਂ ਹੀ ਪਾ ਦਾਂਗੇ, ਮੈਂ ਉਹ ਨਹੀਂ ਕੀਤੀ ਹੈਗੀ, ਗ੍ਰਾਈਂਡ ਨਹੀਂ ਕੀਤੀ ਹੈਗੀ, ਸਾਬਤੀ ਪਾ ਦਾਂਗੇ। ਬਾਕੀ ਤੁਸੀਂ ਚਾਹੋ ਤਾਂ ਪੀਸ ਕੇ ਵੀ ਪਾ ਸਕਦੇ ਹੋਗੇ। ਆਪਾਂ ਇਹਨੂੰ ਇੱਦਾਂ ਹੀ ਪਾ ਦਾਂਗੇ, ਅੱਧੀ ਪਾ ਲਾਂਗੇ।
ਇਹ ਮੇਰੇ ਕੋਲ ਪਾਊਡਰ ਵਾਲੀ ਆ, ਤੇ ਜੇ ਤੁਹਾਡੇ ਕੋਲ ਪਾਊਡਰ ਵਾਲੀ ਨਹੀਂ ਹੈਗੀ ਦੂਸਰੀ, ਤਾਂ ਤੁਸੀਂ ਉਹਨੂੰ ਨਾ ਕੀ ਕਰ ਸਕਦੇ ਹੋ, ਉਹ ਕਰ ਸਕਦੇ ਹੋ, ਜਿੱਦਾਂ ਆਪਾਂ ਗੋਂਦ ਨੂੰ ਫਰਾਈ ਕੀਤਾ ਸੀ, ਇਹ ਤੁਸੀਂ ਨਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਮਗਜ਼ ਦਾਖਾਂ। ਅੱਗ ਤੁਸੀਂ ਦੇਖ ਸਕਦੇ ਹੋ ਮੇਰੀ ਬਿਲਕੁਲ ਬਸ ਬੰਦ ਹੀ ਆ ਗਈ ਹੁਣ। ਪਾ ਦਾਂਗੇ ਬਦਾਮ ਵਗੈਰਾ। ਆਹ ਦੇਖੋ, ਕਲਰ ਦੇਖੋ ਕਿੰਨਾ ਸੋਹਣਾ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਫੁੱਲ ਪਤਾਸੇ। ਵਾਹਿਗੁਰੂ। ਹੁਣ ਆਪਾਂ ਇੱਥੇ ਪਾ ਦਾਂਗੇ ਆਪਣੇ ਗੋਂਦ। ਗੋਂਦ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਇਹ ਡਰਾਈ ਫਰੂਟਸ ਵਾਲੀ panjiri ਬਣ ਕੇ ਤਿਆਰ ਆ, ਮਾਵਾ panjiri। ਕੋਈ ਵੀ ਆਪਾਂ ਕੰਜੂਸੀ ਨਹੀਂ ਕਰੀ ਹੈਗੀ। ਤੇ ਤੁਸੀਂ ਵੀ ਬਣਾਇਓ, ਤੁਸੀਂ ਵੀ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ panjiri ਦੀ ਰੈਸਪੀ ਕਿੱਦਾਂ ਲੱਗੀ।
ਲਓ ਜੀ, ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ। ਲਓ ਜੀ, ਆਪਾਂ ਸਾਰਾ ਸਮਾਨ ਪਾਉਣ ਤੋਂ ਬਾਅਦ ਨਾ ਇਹਨੂੰ 10 ਮਿੰਟ ਹੋਰ ਸੇਕ ਲਵਾ ਲਿਆ panjiri ਨੂੰ। ਤੇ ਹੁਣ ਆਪਾਂ ਇਹਨੂੰ ਹਲਕਾ ਠੰਡਾ ਹੋਣ ਦੇਵਾਂਗੇ। ਠੰਡਾ ਜਦ ਹੋ ਗਿਆ ਨਾ, ਹਲਕੀ ਜਿਹੀ ਠੰਡੀ ਹੋ ਗਈ, ਫੇਰ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ, ਕਿਉਂਕਿ ਜੇ ਆਪਾਂ ਇੱਦਾਂ ਗਰਮ ਗਰਮ ਚ ਪਾ ਦਾਂਗੇ ਤਾਂ ਪਾਣੀ ਛੱਡ ਜੂਗੀ ਚੀਨੀ, ਤਾਂ ਫੇਰ ਆਪਾਂ ਨੂੰ ਸੇਕ ਲਵਾਉਣਾ ਪੈਣਾ। ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਇਹਦੇ 'ਚ ਚੀਨੀ ਰਲਾਵਾਂਗੇ, ਬੂਰਾ ਜਿਹਨੂੰ ਕਹਿੰਦੇ ਆ ਉਹ ਵਾਲੀ। ਚਾਹੇ ਤਾਂ ਤੁਸੀਂ ਇੱਥੇ ਸ਼ੱਕਰ ਵੀ ਪਾ ਸਕਦੇ ਹੋਗੇ, ਚਾਹੇ ਮਿਸ਼ਰੀ ਨੂੰ ਪੀਸ ਕੇ ਪਾ ਸਕਦੇ ਹੋ ਜੇ ਹੋਰ ਹੈਲਦੀ ਬਣਾਉਣੀ ਆ। ਬਸ ਅੱਗ ਬਿਲਕੁਲ ਬੰਦ ਆ ਤੇ ਹੁਣ ਇਹਨੂੰ ਹਲਕਾ ਠੰਡਾ ਹੋਣ ਦੇਵਾਂਗੇ, ਥੱਲੇ ਲਾਉਂਦੇ ਆ ਤੇ ਫਿਰ ਇਹਦੇ 'ਚ ਆਪਾਂ ਮਿਲਾਵਾਂਗੇ ਆਪਣੀ ਖੰਡ। ਆ ਲਈ ਆਪਾਂ ਬੂਰਾ ਖੰਡ। ਇਹ ਤੁਸੀਂ ਜਿੰਨਾ ਵੀ ਮਿੱਠਾ ਖਾਣਾ। ਲਓ ਜੀ, ਖੰਡ ਆਪਾਂ ਰਲਾ ਲਈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਇਹ panjiri ਦੀ ਰੈਸਪੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਤੁਸੀਂ ਵੀ ਆਪਣੇ ਘਰ ਜਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਨਿਊ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।